ਹਾਂਜੀ, ਸਤਿ ਸ੍ਰੀ ਅਕਾਲ ਜੀ, ਮੈਂ ਸ਼ੈਫ ਗੁਰਪ੍ਰੀਤ ਸਰਾਂ। ਅੱਜ ਲੈ ਕੇ ਆਇਆ ਮੈਂ ਤੁਹਾਡੇ ਲਈ ਵਿਆਹ ਸ਼ਾਦੀਆਂ ਲਈ aloo tikki ਦੀ ਰੈਸਪੀ। aloo tikki ਬਣਾਉਣ ਦੇ ਲਈ ਆਪਾਂ ਨੂੰ ਕਿਹੜੇ-ਕਿਹੜੇ ਸਮਾਨ ਦੀ ਜ਼ਰੂਰਤ ਹੈ ਤੇ ਕਿਵੇਂ ਬਣਦੀ ਆ, ਆਓ ਜੀ ਫਿਰ ਕਰਦੇ ਹਾਂ ਆਪਾਂ ਰੈਸਪੀ ਨੂੰ ਸ਼ੁਰੂ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਜੀ। ਦੇਖੋ ਟਿੱਕੀਆਂ ਜਿਹੜੀਆਂ ਆਪਣੀਆਂ ਕਿੰਨੀਆਂ ਕ੍ਰਿਸਪੀ ਬਣੀਆਂ। ਬਾਉਲ ਕੀਤੇ ਹੋਏ ਛੇ ਆਲੂ, ਤਿੰਨ ਬਰੀਕ ਕੱਟੀਆਂ ਹੋਈਆਂ ਹਰੀਆਂ ਮਿਰਚਾਂ, ਅੱਧਾ ਟੀਸਪੂਨ ਪਾਵਾਂਗੇ ਆਪਾਂ ਚਿੱਲੀ ਫਲੈਕਸ, ਅੱਧੇ ਲੈਮਨ ਦਾ ਜੂਸ ਪਾ ਲਾਂਗੇ, ਵਾਈਟ ਨਮਕ ਅੱਧਾ ਚਮਚ, ਥੋੜ੍ਹਾ ਜਿਹਾ ਲਾਲ ਮਿਰਚ ਪਾਊਡਰ, ਇੱਕ ਚਮਚ ਪਾਵਾਂਗੇ ਆਪਾਂ ਕਾਲਾ ਨਮਕ। ਕਾਲਾ ਨਮਕ ਪਾਉਣ ਦੇ ਨਾਲ ਜਿਹੜਾ tikki ਦਾ ਟੇਸਟ ਆ ਉਹ ਚਟਪਟਾ ਹੋ ਜਾਊਗਾ। ਕਾਲਾ ਨਮਕ ਆ ਜਿਹੜਾ ਤੁਸੀਂ ਜ਼ਰੂਰ ਪਾਉਣਾ। ਤੇ ਹੱਥ ਦੇ ਨਾਲ ਆਲੂਆਂ ਨੂੰ ਕਰ ਲਾਂਗੇ ਆਪਾਂ ਮੈਸ਼। ਸਾਰੇ ਮਸਾਲੇ ਜਿਹੜੇ ਆਪਣੇ ਮਿਕਸ ਹੋ ਜਾਣ ਚੰਗੀ ਤਰ੍ਹਾਂ। ਭਾਂਡਾ ਛੋਟਾ ਹੋਣ ਕਾਰਨ ਆਪਾਂ ਇਹਨੂੰ ਸ਼ਿਫਟ ਕਰ ਲਾਂਗੇ। ਚੌਲਾਂ ਦਾ ਆਟਾ ਜਿਹੜਾ ਆਪਾਂ ਹੋਰ ਪਾ ਲਾਂਗੇ। ਚੌਲਾਂ ਦਾ ਆਟਾ ਜਿਹੜਾ ਤੁਸੀਂ ਮਿਕਸੀ ਦੇ ਵਿੱਚ ਪਾ ਕੇ ਚੌਲਾਂ ਨੂੰ ਚੰਗੀ ਤਰ੍ਹਾਂ ਪੀਸ ਲੈਣਾ ਤੇ ਬਾਅਦ ਦੇ ਵਿੱਚ ਛਾਣ ਲੈਣਾ ਤੁਸੀਂ ਇਹਨੂੰ ਚੰਗੀ ਤਰ੍ਹਾਂ। ਚੌਲਾਂ ਦਾ ਆਟਾ ਪਾਉਣ ਦੇ ਨਾਲ ਜਿਹੜੀ tikki ਆਪਣੀ ਉਹ ਕ੍ਰਿਸਪੀ ਬਣੂਗੀ ਪੂਰੀ। ਚੌਲਾਂ ਦਾ ਆਟਾ ਜਿਹੜਾ ਤੁਸੀਂ ਥੋੜ੍ਹਾ ਥੋੜ੍ਹਾ ਕਰਕੇ ਪਾਉਣਾ, ਯਕਦਮ ਨਹੀਂ ਜ਼ਿਆਦਾ ਪਾਉਣਾ ਹੈਗਾ। ਜਿਵੇਂ ਜਿਵੇਂ ਆਪਾਂ ਚੌਲਾਂ ਦਾ ਆਟਾ ਪਾਵਾਂਗੇ ਉਵੇਂ ਉਵੇਂ ਆਲੂ ਆ ਜਿਹੜੇ ਆਪਣੇ ਖੁਸ਼ਕ ਹੋ ਜਾਣਗੇ। ਲਓ ਜੀ, ਆਲੂ ਆ ਜਿਹੜੇ ਆਪਾਂ ਮੈਸ਼ ਕਰ ਲਏ ਆ ਤੇ ਦੋ ਤੋਂ ਤਿੰਨ ਮਿੰਟ ਦੇ ਲਈ ਆਪਾਂ ਇਹਨੂੰ ਰੱਖ ਦਾਂਗੇ ਰੈਸਟ ਤੇ। ਲਓ ਜੀ, ਆਲੂ ਪਿਆਂ ਨੂੰ ਆਪਣੇ ਨੂੰ ਦੋ ਤੋਂ ਤਿੰਨ ਮਿੰਟ ਹੋ ਗਏ ਆ। ਆਲੂ ਆ ਜਿਹੜੇ ਆਪਣੇ ਖੁਸ਼ਕ ਹੋ ਚੁੱਕੇ ਤੇ ਹੁਣ ਬਣਾਉਣੇ ਆਪਾਂ ਟਿੱਕੀਆਂ। ਟਿੱਕੀਆਂ ਜਿਹੜੀਆਂ ਆਪਾਂ ਥੋੜ੍ਹੀਆਂ ਜਿਹੀਆਂ ਵੱਡੇ ਸਾਈਜ਼ ਦੀਆਂ ਬਣਾਵਾਂਗੇ। ਤਾਂ ਇਸ ਤਰ੍ਹਾਂ ਹੱਥ ਦੇ ਨਾਲ ਉੱਪਰੋਂ ਦਬਾ ਦੇ ਦੇਣਾ ਥੋੜ੍ਹਾ ਜਿਹਾ, ਤਾਂ ਟਿੱਕੀਆਂ ਬਣਾ ਬਣਾ ਕੇ ਆਪਾਂ ਪਲੇਟ ਦੇ ਵਿੱਚ ਕੱਢੀ ਜਾਵਾਂਗੇ। ਤਾਂ ਇਸ ਤਰ੍ਹਾਂ ਪਲੇਟ ਦੇ ਵਿੱਚ ਰੱਖੀ ਜਾਵਾਂਗੇ ਆਪਾਂ ਟਿੱਕੀਆਂ।
ਤਾਂ ਇਸੇ ਤਰ੍ਹਾਂ ਜਿਹੜੀਆਂ ਆਪਾਂ ਟਿੱਕੀਆਂ ਸਾਰੀਆਂ ਬਣਾ ਲਾਂਗੇ। ਟਿੱਕੀਆਂ ਫਰਾਈ ਕਰਨ ਦੇ ਲਈ ਲਵਾਂਗੇ ਆਪਾਂ ਪੈਨ। ਪੈਨ ਦੇ ਵਿੱਚ ਪਾ ਲਾਂਗੇ ਆਪਾਂ ਸਰ੍ਹੋਂ ਦਾ ਤੇਲ। tikki ਨੂੰ ਜਿਹੜਾ ਕਿ ਤੁਸੀਂ ਰਿਫਾਈਂਡ ਦੇ ਵਿੱਚ ਵੀ ਬਣਾ ਸਕਦੇ ਹੋ, ਘਿਓ ਦੇ ਵਿੱਚ ਵੀ ਬਣਾ ਸਕਦੇ ਹੋ, ਉਹ ਤੁਹਾਡੀ ਮਰਜ਼ੀ ਆ। ਤੇ ਤੇਲ ਆ ਜਿਹੜਾ ਤੁਹਾਡਾ ਉਨਾ ਹੋਣਾ ਚਾਹੀਦਾ ਪੈਨ ਦੇ ਵਿੱਚ। tikki ਹੈ ਜਿਹੜੀ ਆਪਣੀ ਘੱਟੋ ਘੱਟ ਅੱਧੀ ਹੈ ਜਿਹੜੀ ਤੇਲ ਦੇ ਵਿੱਚ ਡੁੱਬਣੀ ਚਾਹੀਦੀ ਹੈ। ਤਾਂ ਲਓ ਜੀ, ਤੇਲ ਨੂੰ ਹੋਣ ਦਿੰਦੇ ਆਪਾਂ ਚੰਗੀ ਤਰ੍ਹਾਂ ਗਰਮ। ਦੋ ਤੋਂ ਤਿੰਨ ਟੇਬਲ ਸਪੂਨ ਲਿਆ ਆਪਾਂ ਅਰਾਰੋਟ। ਅਰਾਰੋਟ ਆ ਜਿਹੜਾ ਆਪਾਂ ਟਿੱਕੀਆਂ ਨੂੰ ਲਾ ਲਾਂਗੇ। ਅਰਾਰੋਟ ਲਾਉਣ ਦੇ ਨਾਲ tikki ਹੈ ਜਿਹੜੀ ਆਪਣੀ ਬਹੁਤ ਹੀ ਵਧੀਆ ਜਿਹੜੀ ਫਰਾਈ ਹੋਊਗੀ। ਇਸ ਤਰ੍ਹਾਂ ਤੁਸੀਂ ਕੋਟਿੰਗ ਕਰ ਲੈਣੀ ਅਰਾਰੋਟ ਦੀ। ਤਾਂ ਅਰਾਰੋਟ ਲਾ ਕੇ ਆਪਾਂ ਇਸ ਤਰ੍ਹਾਂ tikki ਨੂੰ ਚੱਕ ਲੈਣਾ। ਤਾਂ tikki ਦੀ ਸ਼ੇਪ ਆ ਜਿਹੜੀ ਉਹਨੂੰ ਆਪਾਂ ਸੈੱਟ ਕਰ ਲਾਂਗੇ ਹੁਣ। ਲਓ ਜੀ, ਤੇਲ ਆ ਜਿਹੜਾ ਆਪਣਾ ਗਰਮ ਹੋ ਚੁੱਕਿਆ, ਤਾਂ ਹੁਣ ਪਾਵਾਂਗੇ ਆਪਾਂ ਟਿੱਕੀਆਂ। ਟਿੱਕੀਆਂ ਨੂੰ ਫਰਾਈ ਕਰਨਾ ਕਰਦੇ ਹੁਣ ਆਪਾਂ ਸ਼ੁਰੂ। tikki ਪਾਉਣ ਤੋਂ ਬਾਅਦ ਤੁਸੀਂ ਇਹਨੂੰ ਇੱਕ ਤਾਂ ਨਾਲ ਦੇ ਨਾਲ ਹਿਲਾਉਣਾ ਨਹੀਂ। tikki ਪਾਉਂਦੇ ਸਮੇਂ ਜਿਹੜਾ ਤੁਸੀਂ ਧਿਆਨ ਰੱਖਣਾ ਵੀ ਤੇਲ ਆ ਜਿਹੜਾ ਤੁਹਾਡੇ ਹੱਥ ਨੂੰ ਟੱਚ ਨਾ ਕਰੇ, ਇਸ ਗੱਲ ਦਾ ਜਿਹੜਾ ਤੁਸੀਂ ਧਿਆਨ ਰੱਖਣਾ ਬਸ। ਤੇ ਟਿੱਕੀਆਂ ਪਾਉਣ ਤੋਂ ਬਾਅਦ ਘੱਟੋ ਘੱਟ ਵੀਹ ਸਕਿੰਟ ਆ ਜਿਹੜਾ tikki ਨੂੰ ਆਪਾਂ ਹਿਲਾਉਣਾ ਨਹੀਂ। ਤੇ ਟਿੱਕੀਆਂ ਨੂੰ ਆ ਜਿਹੜਾ ਜੀ ਆਪਾਂ ਇੱਕੋ ਜਿਹਾ ਫਰਾਈ ਕਰਨਾ ਦੋਨਾਂ ਸਾਈਡ ਤੋਂ। ਟਿੱਕੀਆਂ ਦਾ ਕਲਰ ਆ ਜਿਹੜਾ ਆਪਣਾ ਬਰਾਊਨ ਜਿਹਾ ਹੋਣਾ ਚਾਹੀਦਾ। ਤਾਂ ਟਿੱਕੀਆਂ ਦੀ ਸਾਈਡ ਨੂੰ ਆ ਜਿਹੜਾ ਆਪਾਂ ਥੋੜ੍ਹੀ ਥੋੜ੍ਹੀ ਦੇਰ ਬਾਅਦ ਆ ਜਿਹੜੇ ਚੇਂਜ ਕਰਦੇ ਰਵਾਂਗੇ। ਇੱਕੋ ਜਿਹੀਆਂ ਜਿਹੜੀਆਂ ਆਪਣੀਆਂ ਟਿੱਕੀਆਂ ਫਰਾਈ ਹੋ ਜਾਣ ਦੋਨਾਂ ਸਾਈਡ ਤੋਂ। ਤੇ ਡਾਰਕ ਬਰਾਊਨ ਆ ਜਿਹੜਾ ਆਪਾਂ ਇਹਨਾਂ ਦਾ ਕਲਰ ਕਰਨਾ। ਕੱਚੀਆਂ ਜਿਹੀਆਂ ਨਹੀਂ ਤੁਸੀਂ ਟਿੱਕੀਆਂ ਰੱਖਣੀਆਂ, ਨਹੀਂ ਤਾਂ ਅੰਦਰ ਤੋਂ ਟਿੱਕੀਆਂ ਜਿਹੜੀਆਂ ਤੁਹਾਡੀਆਂ ਕੱਚੀਆਂ ਰਹਿ ਜਾਣਗੀਆਂ। ਟਿੱਕੀਆਂ ਨੂੰ ਫਰਾਈ ਕਰਨ 'ਤੇ ਆਪਾਂ ਨੂੰ ਤਿੰਨ ਤੋਂ ਚਾਰ ਮਿੰਟ ਲੱਗਣਗੇ।
ਤੇ ਲਓ ਜੀ, ਕਰੋ ਚੈੱਕ, tikki ਦਾ ਕਲਰ ਆ ਜਿਹੜਾ ਕਿੱਡਾ ਸੋਹਣਾ ਆਉਣਾ ਸ਼ੁਰੂ ਹੋ ਗਿਆ ਆਪਣਾ। ਤਾਂ ਇਸੇ ਤਰ੍ਹਾਂ ਆਪਾਂ ਦੋਨਾਂ ਸਾਈਡ ਤੋਂ ਫਰਾਈ ਕਰ ਲਾਂਗੇ ਤੇ ਜਿਹੜੀਆਂ ਟਿੱਕੀਆਂ ਆਪਾਂ ਪਹਿਲਾਂ ਪਾਈਆਂ ਉਹਨਾਂ ਨੂੰ ਹੁਣ ਕੱਢਣਾ ਸ਼ੁਰੂ ਕਰ ਲਾਂਗੇ। ਤਾਂ ਇਹਨਾਂ ਨੂੰ ਹੋਣ ਦਿੰਨੇ ਆਪਾਂ ਫਰਾਈ। ਇਹਨਾਂ ਦਾ ਵੀ ਇਹ ਜਿਹੜਾ ਕਲਰ ਆਪਾਂ ਥੋੜ੍ਹਾ ਜਿਹਾ ਡਾਰਕ ਕਰਾਂਗੇ ਜੀ। ਲਓ ਜੀ, ਟਿੱਕੀਆਂ ਵੀ ਫਰਾਈ ਹੋ ਚੁੱਕੀਆਂ ਆਪਣੀਆਂ ਤੇ ਇਹਨਾਂ ਨੂੰ ਵੀ ਆਪਾਂ ਕੱਢ ਲਾਂਗੇ। ਕੱਢਣ ਸਮੇਂ ਜਿਹੜਾ tikki ਨੂੰ ਤੁਸੀਂ ਚੰਗੀ ਤਰ੍ਹਾਂ ਤੇਲ ਨਿਚੋੜ ਕੇ ਕੱਢਣਾ ਤੇ ਸਟੈਨਰ ਜਾਲੀ ਤੇ ਟਿੱਕੀਆਂ ਨੂੰ ਕੱਢਣਾ ਤੁਸੀਂ।
ਲਓ ਜੀ, ਟਿੱਕੀਆਂ ਜਿਹੜੀਆਂ ਆਪਣੀਆਂ ਸਾਰੀਆਂ ਬਣ ਚੁੱਕੀਆਂ। ਚੁੱਲ੍ਹੇ ਨੂੰ ਕਰ ਦਾਂਗੇ ਬੰਦ।
ਲਓ ਜੀ, ਕਰੋ ਚੈੱਕ, ਦੇਖੋ ਟਿੱਕੀਆਂ ਜਿਹੜੀਆਂ ਆਪਣੀਆਂ ਕਿੰਨੀਆਂ ਕ੍ਰਿਸਪੀ ਬਣੀਆਂ। ਹੁਣ ਕਰਦੇ ਹਾਂ ਆਪਾਂ ਇਹਨਾਂ ਨੂੰ ਸਰਵ। tikki chaat ਬਣਾਉਣ ਦੇ ਲਈ ਇੱਕ ਚਮਚ ਪਾਵਾਂਗੇ ਆਪਾਂ ਦਹੀਂ ਦਾ। ਜਿੱਦਾਂ ਦੀ ਆਪਾਂ ਬਾਜ਼ਾਰ ਚੋਂ ਮਿਲਦੀ ਸੇਮ ਉਸੇ ਤਰ੍ਹਾਂ ਦੀ ਆਪਾਂ ਬਣਾਵਾਂਗੇ। ਮਿੱਠੀ ਚਟਨੀ ਚਾਹੀਦੀ ਆਪਾਂ ਨੂੰ। ਇੱਕ ਚਮਚ ਭਰ ਕੇ ਪਾ ਲਾਂਗੇ ਆਪਾਂ ਹਰੀ ਚਟਨੀ ਦਾ। ਪੱਤਾ ਗੋਭੀ ਪਾ ਲਾਂਗੇ ਆਪਾਂ ਬਰੀਕ ਕੱਟ ਕੀਤੀ ਹੋਈ।
ਉੱਪਰ ਤੋਂ ਪਾਵਾਂਗੇ ਆਪਾਂ ਲੱਛਾ ਪਿਆਜ਼।
ਲਓ ਜੀ, ਕਰੋ ਚੈੱਕ, aloo tikki chaat ਆ ਜਿਹੜੀ ਆਪਣੀ ਬਣ ਕੇ ਤਿਆਰ ਆ। ਤੇ ਤੁਸੀਂ ਮੇਰੀ ਇਸ ਰੈਸਪੀ ਨੂੰ ਫੋਲੋ ਕਰਕੇ ਆਪਣੇ ਘਰ ਦੇ ਵਿੱਚ ਬਣਾ ਸਕਦੇ ਹੋ। ਜਿੱਦਾਂ ਦੀ ਤੁਹਾਨੂੰ ਬਾਜ਼ਾਰ ਤੋਂ ਮਿਲਦੀ ਹੈ ਸੇਮ ਉਸੇ ਤਰੀਕੇ ਦੀ ਜਿਹੜੀ ਤੁਹਾਡੀ aloo tikki chaat ਤਿਆਰ ਹੋਵੇਗੀ। ਤੇ ਉਮੀਦ ਕਰਦਾ ਹਾਂ ਕਿ ਤੁਹਾਨੂੰ ਮੇਰੀ aloo tikki chaat ਦੀ ਰੈਸਪੀ ਜਿਹੜੀ ਪਸੰਦ ਆਈ ਹੋਵੇਗੀ। ਵੀਡੀਓ ਨੂੰ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਜੀ ਫਿਰ ਆਪਾਂ ਤੁਹਾਨੂੰ ਕਿਸੇ ਨਵੀਂ ਰੈਸਪੀ ਦੇ ਨਾਲ। ਵੀਡੀਓ ਵੇਖਣ ਲਈ ਧੰਨਵਾਦ ਜੀ। ਸਤਿ ਸ੍ਰੀ ਅਕਾਲ ਜੀ।